ਇੱਕ ਲੜਕੀ ਸਿੰਘਣੀ ਬਣ ਗਈ ਆ, ਜਦੋਂ ਉਹਨੇ ਦਸਤਾਰ ਸਜਾ ਲਿਆ, ਜਦੋਂ ਉਹਨੇ ਬਾਣਾ ਪਾ ਲਿਆ, ਉਹ ਕਿਹੜੀਆਂ ਚੀਜ਼ਾਂ ਨੇ ਉਹ ਜੋ ਨਾ ਕਰੇ, ਉਹ ਕਰਨ ਦੇ ਨਾਲ ਠੇਸ ਪਹੁੰਚ ਸਕਦੀ ਹੈ, ਸਾਡੀ ਭਾਵਨਾਵਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਲੱਗ ਸਕਦਾ ਕਿ ਨਹੀਂ, ਇਹ ਸਿੰਘਣੀ ਦਾ ਰੂਪ ਨਹੀਂ ਹੋ ਸਕਦਾ।
ਦੇਖੋ, ਮਰਿਆਦਾ ਅਕੋਰਡਿੰਗ ਤਾਂ ਆਪਾਂ ਵੇਖੀਏ ਤਾਂ ਈਵਨ ਦੋ ਜਿਹੜੀ ਚੁੰਨੀ ਵੀ ਹੈ ਆਪਾਂ ਹਨਾ, ਉਹ ਵੀ ਸਾਡੀ ਪ੍ਰੋਪਰ ਬੁੱਕਲ ਮਾਰੀ ਹੋਣੀ ਚਾਹੀਦੀ ਆ, ਠੀਕ ਹੈ। ਇਹ ਨਹੀਂ ਕਿ ਵੀ ਆਪਾਂ ਗਲ 'ਚ ਇੱਦਾਂ ਹੀ ਲੈ ਲਈਏ, ਠੀਕ ਹੈ। ਹੁਣ ਜੇ ਉੱਦਾਂ ਵੇਖ
ਰੀਲਾਂ ਤੇ ਨੱਚਣਾ ਸਹੀ ਹੈ?
ਨਹੀਂ, ਬਿਲਕੁਲ ਨਹੀਂ। ਨੱਚਣਾ ਕਾਹਨੂੰ ਆ? ਕਿਹੜੀ ਗੱਲੋਂ ਨੱਚਣਾ ਵਾ? ਅੱਧ ਨੰਗੇ ਕੱਪੜੇ ਪਾਉਣੇ ਆਪਣੇ ਤਾਂ ਧਰਮ 'ਚ ਨਹੀਂ ਹੈਗਾ। ਆਪਣੇ ਧਰਮ 'ਚ ਬਹੁਤ ਕੁਝ ਨਹੀਂ ਹੈਗਾ, ਬਟ ਬਹੁਤ ਕੁਝ ਹੋ ਰਿਹਾ ਹੈ।
ਨਹੀਂ ਹੈਗਾ।
ਆਪਣੇ ਧਰਮ 'ਚ ਡਾਈਵੋਰਸਸ ਨਹੀਂ ਹੈਗੇ, ਠੀਕ ਹੈ, ਬਟ ਹੋ ਰਹੇ ਹੈ। ਉਹਦੇ ਬੜੇ ਸਾਰੇ ਰੀਜ਼ਨਸ ਹੈ। ਉਸੇ ਸੇਮ ਵੇ ਦੇ ਵਿੱਚ ਤੁਹਾਡੇ ਬਸਤਰ ਹੈ, ਜਿੱਦਾਂ ਗੁਰਸਿੱਖ ਭੈਣਾਂ ਨੇ ਤੁਹਾਡੇ ਢਿੱਡ ਨੰਗਾ ਕਿਸੇ ਦਾ, ਮੈਂ ਇੱਕ ਰੀਲ ਦੇਖਦੀ ਸੀ, ਉਹਦਾ ਢਿੱਡ ਨੰਗਾ ਭੈਣ ਦਾ, ਹਨਾ, ਉਹ ਬਹੁਤ ਅਜੀਬ ਜਿਹੇ ਕੱਪੜੇ ਪਾਏ ਹੋਏ ਆ। ਬਟ ਉੱਥੇ ਐਂ ਹੁੰਦਾ ਕਿ ਵੀ ਕੋਈ ਵੀ ਮਾੜਾ ਖਿਆਲ ਕਿਸੇ ਦੇ ਦਿਮਾਗ ਦੇ ਵਿੱਚ ਨਹੀਂ ਜਾਣਾ ਚਾਹੀਦਾ, ਬਟ ਜਿਹਦੇ ਦਿਮਾਗ 'ਚ ਜਾਣਾ ਉਹ ਸੋ ਸਿੰਪਲ ਸੋਬਰ ਕੁੜੀ ਨੂੰ ਦੇਖ ਕੇ ਵੀ ਆ ਜਾਣਾ, ਉਹ ਨਹੀਂ ਆਪਾਂ ਕਹਿ ਸਕਦੇ। ਬਟ ਫਸਟ ਪ੍ਰਾਇਓਰਿਟੀ ਆਪਣੀ ਇਹ ਹੋਣੀ ਚਾਹੀਦੀ ਹੈ ਕਿ ਵੀ ਆਪਣੇ ਵਸਤਰ ਜਿਹੜੇ ਆ, ਕੱਪੜੇ ਆ, ਉਹ ਸਿੰਪਲ ਸਾਦੇ ਹੋਣ, ਜਿਹਦੇ ਨਾਲ ਸਾਡੇ ਤੇ ਉਂਗਲ ਕੀ ਤੇ ਉਂਗਲ ਨਾ ਚੱਕੀ ਜਾਵੇ।
ਕਿਉਂਕਿ ਜਦੋਂ ਇੱਕ ਲੜਕੀ ਹਨਾ ਦੁਮਾਲਾ ਸਜਾ ਲੈਂਦੀ ਆ, ਉਹ ਬਾਕੀ ਕੁੜੀਆਂ ਤੋਂ ਆਪਣੇ ਆਪ ਦੇ ਵਿੱਚ ਵੱਖਰਾ ਹੋ ਜਾਂਦੀ ਹੈ। ਪਰ ਜਦੋਂ ਅਸੀਂ ਸੇਮ ਜੋ ਨਾਰਮਲ ਕੁੜੀਆਂ ਕਰ ਰਹੀਆਂ ਨੇ, ਸੇਮ ਅਸੀਂ ਜੇ ਉਹ ਚੀਜ਼ ਕਰਾਂਗੇ ਤੇ ਅਸੀਂ ਵੱਖਰੇ ਨਹੀਂ ਕਹਿਲਾਵਾਂਗੇ?
ਹਾਂ, ਬਿਲਕੁਲ ਹੁੰਦਾ ਆ। ਉਹੀ ਕਹਿਣਾ, ਐਕਸਪੈਕਟੇਸ਼ਨ ਲੈਵਲ ਬਹੁਤ ਜ਼ਿਆਦਾ ਹਾਈ ਹਾਈ ਹੋ ਜਾਂਦਾ।
ਹਾਈ ਹੋ ਜਾਂਦੇ ਆ।
ਤੇ ਉਹ ਮੇਨਟੇਨ ਕਰਕੇ ਵੀ ਚੱਲਣਾ ਪੈਂਦਾ ਆਪਾਂ ਨੂੰ। ਹੁਣ ਫੋਰ ਐਗਜ਼ਾਮਪਲ ਮੈਂ ਆ, ਮੇਰੇ ਪਰਿਵਾਰ ਵਾਲੇ ਇਹ ਸਮਝਦੇ ਕਿ ਇਹ ਤਾਂ ਕਦੇ ਪਰੇਸ਼ਾਨ ਹੋ ਹੀ ਨਹੀਂ ਸਕਦੀ, ਤੰਗ ਹੋ ਹੀ ਨਹੀਂ ਸਕਦੀ, ਇਹ ਰੋ ਹੀ ਨਹੀਂ ਸਕਦੀ, ਇਹ ਟੁੱਟ ਕੇ ਘਰੇ ਬਹਿ ਹੀ ਨਹੀਂ ਸਕਦੀ। ਉਹਨਾਂ ਦਾ ਐਕਸਪੈਕਟੇਸ਼ਨ ਲੈਵਲ ਮੇਰੇ ਤੋਂ ਬਹੁਤ ਹਾਈ ਹੈ ਤੇ ਉਹੀ ਮੇਰਾ ਖੁਦ ਤੋਂ ਵੀ ਬਣਿਆ ਹੋਇਆ, ਮੈਂ ਬਹਿ ਹੀ ਨਹੀਂ ਸਕਦੀ ਘਰੇ ਟੁੱਟ ਕੇ।